ਟਰੈਕਟਰ ਭਰੀ ਜਾਂਦੇ ਨੇ ਸੇਵਾ ਵਾਸਤੇ, ਲੰਗਰ ਲਿਆਉਣਾ ਤੇਲ ਪੂਰਾ। ਕਿੰਨਾ ਤੇਲ ਲੱਗ ਜਾਂਦਾ ਵੀਰੇ ਰੋਜ਼ ਦਾ?
ਹਾਂਜੀ।
ਕਿੰਨਾ ਤੇਲ, ਲੀਟਰ ਤੇਲ ਲੱਗ ਜਾਂਦਾ?
ਤੇਲ ਬਥੇਰਾ ਖਾ ਜਾਂਦੇ ਵੀਰੇ, ਟੈਂਕੀ ਟੈਂਕੀ ਰੋਜ਼ ਖਾ ਜਾਂਦੇ ਆ।
ਟਰੈਕਟਰ ਹੀ ਬਹੁਤ ਚੱਲਦੇ ਨੇ ਬਾਈ। ਆਹ ਬੰਨ ਬਣ ਰਿਹਾ, 12 ਫੁੱਟ ਉੱਚਾ ਬੰਨ ਆ ਇਹ ਬੰਨ, 12 ਫੁੱਟ ਉੱਚਾ। 10 ਕਿੱਲੇ ਇੱਧਰ ਦਰਿਆ 'ਚ ਰੁੜ ਗਏ ਸਾਰੇ, 10 ਕਿੱਲੇ ਦਰਿਆ 'ਚ ਰੁੜ ਗਏ ਸਾਰੇ। 12 ਫੁੱਟ ਬੰਨ ਉੱਚਾ ਬੰਨ ਆ ਇਹ। ਜਿਹੜੀ ਸੰਗਤ ਉਰੇ ਲੱਖ ਰੁਪਈਆ ਦੇ ਗਈ ਆ ਹੋਰ। ਬੰਨ ਉੱਚਾ ਬੰਨ ਆ ਇਹ, 12 ਫੁੱਟ ਉੱਚਾ। ਸੇਵਾ ਚੱਲ ਰਹੀ ਹੈ ਮਾਰ ਮਾਰ ਟਰੈਕਟਰ ਦੀ।
ਲਓ ਵੀ ਪਿੰਡ ਧੁੰਨ ਢਾਏ ਵਾਲਾ ਬਿਆਸ ਦਰਿਆ ਦੇ ਆਪਾਂ ਵਿੱਚ ਖੜੇ ਆ ਤੇ ਘੱਟੋ ਘੱਟ ਉਹ ਸਾਹਮਣੇ ਪਿੰਡ ਆ ਤੇ ਉੱਥੋਂ ਜਿਹੜਾ ਬੰਨ ਸ਼ੁਰੂ ਹੁੰਦਾ ਏ, ਕੁਝ ਬੰਨ ਉੱਧਰ ਮਾਰਿਆ ਏ। 4 ਕਿਲੋਮੀਟਰ ਲੰਬਾਈ ਦਾ ਜਿਹੜਾ ਬੰਨ ਦਾ ਸੰਗਤ ਕਾਰਜ ਕਰ ਰਹੀ ਹੈ ਤੁਹਾਡਾ ਆਪਣਾ ਕੈਂਪ ਵੱਲੋਂ। ਉੱਥੇ ਅੱਜ ਪਿੰਡ ਝਨੇੜੀ ਤੋਂ ਸਾਡੇ ਕੋਲ ਸੰਗਤ ਆਈ ਆ, ਜ਼ਿਲ੍ਹਾ ਸੰਗਰੂਰ। ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਮਾਲਵਿੰਦਰ ਸਿੰਘ ਤੇ ਨਾਲ ਗੁਰਮੀਤ ਸਿੰਘ ਸਰਪੰਚ ਤੇ ਨਾਲ ਬਾਪੂ ਸਾਡੇ ਕਿਸਾਨ ਯੂਨੀਅਨ ਡਕੌਂਦਾ ਵਾਲੇ ਆਏ ਨੇ, ਸੁਖਵੀਰ ਆਇਆ, ਸਮੂਹ ਸੰਗਤ ਹੀ ਤੜਕੇ 5 ਵਜੇ ਅਰਦਾਸਾਂ ਸੋਧ ਕੇ ਤੇ ਵੱਖ-ਵੱਖ ਥਾਵਾਂ ਤੇ ਗਏ ਨੇ। ਇਹਨਾਂ ਨੇ ਜਿੱਥੇ-ਜਿੱਥੇ ਵੀ ਸੰਗਤ ਕਾਰਜ ਕਰ ਰਹੀ ਏ, ਕੋਈ ਬੰਨਾਂ ਦਾ ਕਾਰਜ ਹੋ ਰਿਹਾ ਏ, ਕੋਈ ਜ਼ਮੀਨਾਂ ਪੱਧਰੀਆਂ ਕਰਨ ਦਾ ਕਾਰਜ ਹੋ ਰਿਹਾ, ਉੱਥੇ-ਉੱਥੇ ਵੱਖ-ਵੱਖ ਥਾਵਾਂ ਤੇ ਡੀਜ਼ਲ ਦੀ ਵੱਡੀ ਸੇਵਾ ਕੀਤੀ ਆ। ਆਹ ਸੁਖਵਿੰਦਰ ਸਿੰਘ ਵੀਰ ਹੁਣੀ ਪਹਿਲਾਂ ਵੀ ਸਾਡੇ ਕੋਲ ਆਏ, ਡੀਜ਼ਲ ਦੀ ਸੇਵਾ ਕਰਕੇ ਆਏ ਸੀ। ਸੋ ਅਸੀਂ ਝਨੇੜੀ ਪਿੰਡ ਦੇ ਸਮੂਹ ਸੰਗਤ ਦਾ ਹੀ, ਜਿਨ੍ਹਾਂ ਜਿਨ੍ਹਾਂ ਨੇ ਕੋਈ ਵੀ ਤਿਲ ਫੁੱਲ ਆਪਣਾ ਦਸਵੰਧ ਕੱਢਿਆ ਇਸ ਸੇਵਾ ਦੇ ਵਿੱਚ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਲੱਖ ਰੁਪਈਏ ਦੇ ਡੀਜ਼ਲ ਦੀ ਸੇਵਾ ਜਿਹੜੀ ਆ, ਉਹ ਬਿਆਸ ਦਰਿਆ ਦੇ ਇਸ ਬੰਨ ਤੇ ਵੀਰ ਕਰਕੇ ਗਏ ਨੇ। ਅਸੀਂ ਇਹਨਾਂ ਸਾਰੇ ਯੋਧਿਆਂ ਦਾ ਧੰਨਵਾਦ ਕਰਦੇ। ਵੇਖੋ ਕਿੱਡਾ ਪੈਂਡਾ ਮਾਰਿਆ, 5 ਵਜੇ ਤੜਕੇ ਤੁਰੇ ਨੇ ਤੇ ਹੁਣ ਸ਼ਾਮਾਂ ਦਾ ਵੇਲਾ ਹੋ ਚੁੱਕਾ ਏ। ਤੇ ਇਹ ਕਾਹਦੇ ਕਰਕੇ ਆਏ ਆ? ਇੱਥੇ ਕੋਈ ਆਪਣਾ ਨਹੀਂ, ਕੋਈ ਚਾਚੇ ਤਾਏ ਨਹੀਂ, ਕੋਈ ਨਹੀਂ, ਕਿਸੇ ਨੂੰ ਕੋਈ ਜਾਣਦਾ ਨਹੀਂ, ਫਿਰ ਵੀ ਜਿੱਥੇ ਕਾਰਜ ਹੋ ਰਿਹਾ, ਅੱਜ ਪਤਾ ਨਹੀਂ ਪਹਿਲਾਂ ਵੀ ਕਿੰਨੀਆਂ ਥਾਵਾਂ ਤੇ ਗਏ ਸੁਖਵਿੰਦਰ ਵੀਰ ਜੀ ਪਹਿਲਾਂ?
ਤਿੰਨ ਚਾਰ ਜਗ੍ਹਾ ਤੇ।
ਤਿੰਨ ਚਾਰ ਜਗ੍ਹਾ ਤੇ ਪਹਿਲਾਂ ਜਾ ਕੇ ਆਏ ਆ। ਵੇਖੋ, ਇਹ ਖੂਬਸੂਰਤੀ ਆ ਪੰਜਾਬ ਦੀ, ਇਹ ਖੂਬਸੂਰਤੀ ਆ ਉਸ ਸਿੱਖੀ ਦੀ, ਜਿਹੜਾ ਬਾਬੇ ਨਾਨਕ ਨੇ ਸਿਧਾਂਤ ਬਖਸ਼ਿਆ ਸੀ। ਵੇਖੋ, ਜਿਹੜੇ ਸਿਧਾਂਤ ਨੂੰ ਲੈ ਕਰਕੇ ਸਾਡੇ ਕਿੰਨੇ ਯੋਧੇ ਚਲੇ ਗਏ, ਉਹਨਾਂ ਦੀਆਂ ਅੱਜ ਤਸਵੀਰਾਂ ਵਿਕਦੀਆਂ ਨੇ। ਇਹ ਉਹਨਾਂ ਯੋਧਿਆਂ ਦੇ ਵਾਰਸ ਆ, ਇਹ ਉਸ ਅਰਦਾਸ ਦੇ ਵਾਰਸ ਆ, ਜਿਹੜੀ ਅਰਦਾਸ ਦੁਨੀਆ ਭਰ ਦੇ ਵਿੱਚ ਜਦੋਂ ਸਿੱਖ ਕਰਦਾ, ਜੋ ਆਂਹਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਸੋ ਇਸੇ ਕਰਕੇ ਜਿੰਨੇ ਵੀ ਡੁੱਬੇ ਆ, ਵੇਖੋ ਝੋਨਿਆਂ ਦਾ ਨੁਕਸਾਨ ਹੋ ਗਿਆ। ਜਿਹੜੀ ਫਸਲ ਤੇ ਕਿਸੇ ਨੂੰ ਧੀ ਦਾ ਇੱਕ ਕਾਰਜ ਦੀ ਆਸ ਸੀ ਵੀ ਮੈਂ ਧੀ ਵਿਆਹੁਣੀ ਆ, ਕਿਸੇ ਨੂੰ ਪੁੱਤ ਦੀ ਆਸ ਸੀ ਵੀ ਮੈਂ ਪੁੱਤ ਨੂੰ ਬਾਹਰ ਘੱਲਣਾ ਹੈ, ਆਨੰਦ ਕਾਰਜ ਕਰਨੇ ਆ, ਅੱਜ ਉਹ ਝੋਨੇ ਬਰਬਾਦ ਹੋ ਗਏ ਆ। ਫਿਰ ਵੀ ਸਾਡੇ ਉਹ ਲੋਕ ਚੜ੍ਹਦੀ ਕਲਾ 'ਚ, ਏਡੇ ਵੱਡੇ ਦਿਲ ਉਹਨਾਂ ਕੋਲ ਕਿੱਥੋਂ ਆਉਂਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਪਿੰਡ ਝਨੇੜੀ ਵਾਲੇ, ਜ਼ਿਲ੍ਹਾ ਸੰਗਰੂਰ ਵਾਲੇ, ਹੋਰ ਕਿੰਨੀਆਂ ਸੰਗਤਾਂ ਸਾਡੇ ਨਾਲ ਆ, ਸਾਨੂੰ ਘਬਰਾਉਣ ਦੀ ਲੋੜ ਨਹੀਂ। ਸੋ ਭਾਵੇਂ ਹੜ੍ਹ ਆ ਜਾਣ, ਭਾਵੇਂ ਕਾਲੇ ਕਾਨੂੰਨ, ਭਾਵੇਂ ਲੈਂਡ ਪੂਲਿੰਗ ਆ ਜੇ, ਪੰਜਾਬ ਨੂੰ ਕੋਈ ਨਹੀਂ ਦੱਬ ਸਕਦਾ, ਕਿਉਂਕਿ ਪੰਜਾਬ ਦੇ ਕੋਲ ਆ ਸਿਰ ਆ। ਜਿਹੜੇ ਯੋਧੇ ਇਹੋ ਜਿਹੇ ਆ ਵੀ ਉਹ ਲੱਖਾਂ ਕਿਲੋਮੀਟਰ, ਵੇਖੋ ਵੀ ਹਜ਼ਾਰਾਂ ਕਿਲੋਮੀਟਰ ਪੈਂਡਾ ਕਰਕੇ ਲੱਖਾਂ ਲੱਖਾਂ ਰੁਪਈਆਂ ਦੇ ਡੀਜ਼ਲ ਦੀ ਸੇਵਾ ਕਰ ਜਾਂਦੇ ਆ। ਇਹਨਾਂ ਦੇ ਅੱਗੇ ਸਿਰ ਝੁਕਦਾ। ਚਮਕੌਰ ਜੈਕਾਰਾ ਲਾਈਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਇਹ ਚਾਰ ਪੰਜ ਗੱਡੀਆਂ ਲੈ ਕੇ ਸਵੇਰ ਦੇ ਚੱਲੇ ਆ। ਅਸੀਂ ਇਹਨਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫੋਟੋ ਕਰ ਲਓ। ਕੰਮ ਗਾਂਹ ਹੋ ਗਿਆ ਪੂਰਾ ਜੇ। ਨਹੀਂ ਨਹੀਂ, ਆ ਗਾਂਹ ਯਾਰ।
ਆਹ ਤਾਂ ਸਲੀ ਬਹੁਤ ਹੈ ਨਾ।